ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਸ਼ਬਦ ਦੀ ਵੀਡੀਓ ਅਸੀਂ ਆਪ ਜੀ ਦੇ ਲਈ ਲੈ ਕੇ ਹਾਜ਼ਰ ਹੋਏ ਹਾਂ, ਉਹ ਸ਼ਬਦ ਹੈ ਬਾਬੁਲ ਮੇਰਾ ਵਡ ਸਮਰੱਥਾ ਕਰਨ ਕਾਰਨ ਪ੍ਰਭ ਹਾਰਾ। ਬਹੁਤ ਹੀ ਪ੍ਰਚਲਿਤ ਚਲੰਤ ਕੈਰਵੇ ਦਾ ਸ਼ਬਦ। ਸੋ ਸਾਰਿਆਂ ਨੇ ਬੜੇ ਹੀ ਸੌਖੇ ਢੰਗ ਦੇ ਨਾਲ ਦਾਸ ਆਪ ਜੀ ਨੂੰ ਸਿਖਾਉਣ ਦਾ ਯਤਨ ਕਰੇਗਾ। ਸੋ ਆਪ ਜੀ ਨੇ ਕੋਸ਼ਿਸ਼ ਕਰਨੀ ਕਿ ਸ਼ਬਦ ਸੌਖੇ ਢੰਗ ਦੇ ਨਾਲ ਸਿੱਖਿਆ ਜਾਵੇ। ਸੋ ਆਓ ਸ਼ਬਦ ਨੂੰ ਪਹਿਲਾਂ ਫੀਮੇਲ ਸੌਰੀ ਪਹਿਲਾਂ ਮੇਲ ਸਕੇਲ ਤੇ ਗਾਇਨ ਕਰਾਂਗੇ, ਉਸ ਤੋਂ ਬਾਅਦ ਫੀਮੇਲ ਸਕੇਲ ਤੇ ਵੀ ਸ਼ਬਦ ਨੂੰ ਸਿਖਾਇਆ ਜਾਵੇਗਾ। ਇੱਕ ਇਸ ਸ਼ਬਦ ਦੀ ਹੋਰ ਵੀ ਖਾਸੀਅਤ ਹੈ ਕਿ ਇਸ ਸਕੇਲ ਤੇ ਜਿਨ੍ਹਾਂ ਬੀਬੀਆਂ ਫੀਮੇਲਸ ਦੀ ਆਵਾਜ਼ ਉੱਪਰ ਤੱਕ ਚਲੀ ਜਾਂਦੀ ਹੈ ਗਾ ਤੱਕ, ਉਹ ਇਸ ਨੂੰ ਇਸੇ ਸਕੇਲ ਤੇ ਵੀ ਗਾ ਸਕਦੇ ਹਨ। ਬਾਬੁਲ ਮੇਰਾ ਵੱਡ ਸਮਰੱਥਾ, ਬਾਬੁਲ ਮੇਰਾ ਵੱਡ ਸਮਰੱਥਾ, ਕਰਨ ਕਾਰਨ ਪ੍ਰਭ ਹਾਰਾ, ਕਰਨ ਕਾਰਨ ਪ੍ਰਭ ਹਾਰਾ, ਬਾਬੁਲ ਮੇਰਾ ਵੱਡ ਸਮਰੱਥਾ। ਇਹ ਸੀ ਜੀ ਸਥਾਈ। ਹੁਣ ਇਸ ਦਾ ਅੰਤਰਾ। ਹਰ ਚਰਨ ਕਮਲ ਕੀ ਟੇਕ, ਹਰ ਚਰਨ ਕਮਲ ਕੀ ਟੇਕ, ਹਰ ਚਰਨ ਕਮਲ ਕੀ ਟੇਕ, ਹਰ ਚਰਨ ਕਮਲ ਕੀ ਟੇਕ। ਸਤਿਗੁਰ ਦਿੱਤੀ ਤੁਸ ਕੈ ਬਲਰਾਮ ਜੀਓ, ਬਲਰਾਮ ਜੀਓ। ਕਰਨ ਕਾਰਨ ਪ੍ਰਭ ਹਾਰਾ, ਕਰਨ ਕਾਰਨ ਪ੍ਰਭ ਹਾਰਾ, ਬਾਬੁਲ ਮੇਰਾ ਵੱਡ ਸਮਰੱਥਾ। ਬਾਕੀ ਦੇ ਅੰਤਰੇ ਵੀ ਇਸੇ ਅੰਤਰੇ ਦੀ ਤਰ੍ਹਾਂ ਗਾਏ ਜਾਣੇ ਹਨ। ਸੋ ਆਓ ਹੁਣ ਥੱਲੇ ਨੀਚੇ ਆਵਾਜ਼ ਵਿੱਚ ਫੀਮੇਲ ਸਕੇਲ ਦੇ ਵਿੱਚ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ।
ਬਾਬੁਲ ਮੇਰਾ ਵੱਡ ਸਮਰੱਥਾ, ਕਰਨ ਕਾਰਨ ਪ੍ਰਭ ਹਾਰਾ, ਕਰਨ ਕਾਰਨ ਪ੍ਰਭ ਹਾਰਾ, ਬਾਬੁਲ ਮੇਰਾ ਵੱਡ ਸਮਰੱਥਾ। ਹਰ ਚਰਨ ਕਮਲ ਕੀ ਟੇਕ, ਹਰ ਚਰਨ ਕਮਲ ਕੀ ਟੇਕ, ਸਤਿਗੁਰ ਦਿੱਤੀ ਤੁਸ ਕੈ ਬਲਰਾਮ ਜੀਓ, ਬਲਰਾਮ ਜੀਓ। ਕਰਨ ਕਾਰਨ ਪ੍ਰਭ ਹਾਰਾ, ਕਰਨ ਕਾਰਨ ਪ੍ਰਭ ਹਾਰਾ, ਬਾਬੁਲ ਮੇਰਾ ਵੱਡ ਸਮਰੱਥਾ।
ਸੋ ਇਸ ਸ਼ਬਦ ਦੇ ਵਿੱਚ ਮੇਲ ਅਤੇ ਫੀਮੇਲ ਦੇ ਸਕੇਲ ਦਾ ਬਹੁਤ ਜ਼ਿਆਦਾ ਫਰਕ ਨਹੀਂ ਹੈ। ਇਹਦੇ ਵਿੱਚ ਥੋੜ੍ਹੇ ਜਿਹੇ ਸਵਰਾਂ 'ਤੇ ਸ਼ਬਦ ਗਾਇਆ ਜਾਂਦਾ, ਤਾਂ ਜਿਹੜਾ ਅਸੀਂ ਫੀਮੇਲ ਸਕੇਲ ਗਾਇਆ ਉਹ ਅਸੀਂ ਮੇਲ ਸਕੇਲ ਦੇ ਨਾਲੋਂ ਇੱਕ ਸਵਰ ਹੀ ਥੱਲੇ ਕੀਤਾ ਹੈ। ਸੋ ਦੋਨੋਂ ਸਕੇਲ ਦੇ ਵਿੱਚੋਂ ਕਿਸੇ ਵੀ ਸਕੇਲ 'ਤੇ ਮੇਲ ਔਰ ਫੀਮੇਲ ਗਾ ਸਕਦੇ ਹਨ। ਸੋ ਇੰਨੀ ਸੇਵਾ ਪ੍ਰਵਾਨ ਕਰਨੀ ਜੀ, ਭੁੱਲ ਚੁੱਕ ਦੀ ਖਿਮਾ। ਅਗਲੀ ਵੀਡੀਓ ਦੇ ਲਈ ਆਪ ਜੀ ਦੇ ਲਈ ਹਾਜ਼ਰ ਹੋਵਾਂਗੇ। ਸੋ ਆਪ ਜੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਕਰਦੇ ਰਹੋ ਤਾਂ ਜੋ ਕਿ ਆਪ ਜੀ ਦੀ ਸੇਵਾ ਕਰਦੇ ਰਹੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।